ਅਸੀਂ ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਲੈ ਕੇ ਆਈਏ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ। ਸਾਡੀ ਲੜਾਈ ਉਹਨਾਂ ਨਾਲ ਨਹੀਂ, ਸਾਡੀ ਲੜਾਈ ਉਹਨਾਂ ਨਾਲ ਆ ਜੋ ਇਹ ਵੇਚ ਰਹੇ ਆ, ਜੋ ਇਹ ਜੜ ਲਾ ਰਹੇ ਆ।
ਹੂੰ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਬਹੁਤ ਛੱਡਣਾ ਵੀ ਚਾਹੁੰਦੇ ਹੁੰਦੇ ਨੇ, ਪਰ ਉਹਨਾਂ ਨੂੰ ਸਹੀ ਜਿਹੜੀ ਹੈ ਨਾ ਵੀ ਸਿੱਖਿਆ ਨਹੀਂ ਮਿਲਦੀਗੀ, ਜਾਂ ਕਹਿ ਲਓ ਵੀ ਉਹ ਜਿਹੜੇ ਡਰੱਗ ਸੈਂਟਰ ਜਿੱਥੇ ਛੁਡਾਏ ਜਾਂਦੇ ਨੇ, ਐਡਿਕਸ਼ਨ ਸੈਂਟਰ ਬਣੇ ਹੋਏ ਨੇ, ਉੱਥੇ ਵੀ ਉਹਨਾਂ ਦੀ ਇਹ ਸ਼ਿਕਾਇਤ ਰਹਿੰਦੀ ਆ ਵੀ ਸਾਡੇ ਨਾਲ ਯਾਰ ਕੁੱਟਮਾਰ ਜ਼ਿਆਦਾ ਹੁੰਦੀ ਆ।
ਅਸੀਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਟੀਮਾਂ ਬਣਾ ਕੇ ਇਸ ਦੇ ਉੱਤੇ ਕੰਮ ਕਰਾਂਗੇ ਤਾਂ ਜੋ ਇਹ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ।
ਜਿੱਤ ਲੜਦੇ ਲੋਕਾਂ ਦੀ, ਨਾਲ ਖੜਦੇ ਲੋਕਾਂ ਦੀ। ਕਿਹਾ ਜਾਂਦਾ ਕਿ ਜੇਕਰ ਜਵਾਨੀ ਦਾ ਜੋਸ਼ ਸਹੀ ਦਿਸ਼ਾ ਦੇ ਵਿੱਚ ਚੱਲੇ, ਉਹਨੂੰ ਲੋਕਾਂ ਦਾ ਸਾਥ ਮਿਲੇ, ਤਾਂ ਜਵਾਨੀ ਦਰਿਆਵਾਂ ਨੂੰ ਬੰਨ੍ਹ ਲਾ ਦਿੰਦੀ ਆ, ਵੱਡੇ ਵੱਡੇ ਪਹਾੜ ਹਿਲਾ ਦਿੰਦੀ ਆ। ਬਿਲਕੁਲ ਇਹ ਸੱਚ ਕਰ ਵਿਖਾਇਆ ਨਾਰੰਗਵਾਲ ਪਿੰਡ ਦੇ ਸਰਪੰਚ ਮਨਜਿੰਦਰ ਸਿੰਘ ਮਨੀ ਗਰੇਵਾਲ ਨੇ। ਤੁਸੀਂ ਸਾਰੀ ਉਹ ਕਹਾਣੀ ਪਿਛਲੀ ਜਾਣਦੇ ਹੋ, ਕਿਵੇਂ ਸਰਪੰਚ ਇਹ ਤਹੱਈਆ ਕਰਦਾ ਕਿ ਮੈਂ ਆਪਦੇ ਪਿੰਡ ਚੋਂ ਨਸ਼ਾ ਖਤਮ ਕਰਨਾ, ਪਿੰਡ ਨੂੰ ਨਸ਼ਾ ਮੁਕਤ ਬਣਾਉਣਾ, ਪਰ ਨਸ਼ਾ ਤਸਕਰ ਸਰਪੰਚ ਨੂੰ ਧਮਕੀ ਦਿੰਦੇ ਨੇ। ਸਰਪੰਚ ਡਰ ਕੇ ਘਰੇ ਨਹੀਂ ਬਹਿੰਦਾ, ਉਹ ਅੜ ਜਾਂਦਾ, ਲੋਕਾਂ ਦਾ ਸਾਥ ਮਿਲਦਾ, ਸੋਸ਼ਲ ਮੀਡੀਆ ਤੇ ਮੁੱਦਾ ਆਉਂਦਾ, ਤੁਸੀਂ ਭਰਪੂਰ ਸਾਥ ਦਿੰਦੇ ਹੋ। ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੁੰਦਾ ਜਾਗਦਾ। ਤੇ ਕੱਲ ਰਾਤ ਨਾਰੰਗਵਾਲ ਦੇ ਵਿੱਚ, ਜਾਂ ਇਹ ਕਹਿ ਲਈਏ ਪਿੰਡਾਂ ਦੇ ਵਿੱਚ ਹੁਣ ਬਲਡੋਜ਼ਰ ਆਉਣੇ ਸ਼ੁਰੂ ਹੋ ਗਏ ਨੇ। ਮਨੀ ਨੇ ਜਿਹੜਾ ਜਾਗ ਲਾਇਆ, ਉਹ ਲੋਕ ਹੁਣ ਜਾਗ ਉੱਠੇ ਨੇ, ਪਿੰਡਾਂ ਦੇ ਵਿੱਚ ਇਹ ਮੁੱਦੇ ਭਖਣ ਲੱਗ ਗਏ ਨੇ। ਨਸ਼ਾ ਤਸਕਰਾਂ ਦੀ ਰਾਤ ਜਿਹੜਾ ਇੱਥੇ ਘਰ ਸੀਗਾ ਉਹ ਬਲਡੋਜ਼ਰ ਚੱਲਿਆ ਉਹਦੇ ਤੇ। ਕਿਵੇਂ ਹੁੰਦੀ ਹੈ ਸਾਰੀ ਕਾਰਵਾਈ, ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਮਨੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਪਹਿਲਾਂ ਤਾਂ ਮੁਬਾਰਕਬਾਦ ਦੇ ਤੁਸੀਂ ਹੱਕਦਾਰ ਹੋ, ਤੁਹਾਡੀ ਜਿਹੜੀ ਮਿਹਨਤ ਆ ਉਹ ਲੱਗਦਾ ਸਫਲ ਹੋਈ ਆ। ਚਲੋ ਅੰਸ਼ਿਕ ਜਿੱਤ ਮੈਂ ਇਹਨੂੰ ਕਹਿਣਾ ਹੋ ਗਈ, ਕਿਉਂਕਿ ਆਪਾਂ ਉਸ ਦਿਨ ਸਮੁੱਚੀ ਜਿੱਤ ਮੰਨਾਂਗੇ ਜਿਸ ਦਿਨ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਊਗਾ, ਹਨਾ ਜੀ? ਤਾਂ ਬਾਈ ਜੀ, ਇਹ ਕਿਵੇਂ ਹੁੰਦੀ ਹੈ ਸਾਰੀ ਕਾਰਵਾਈ, ਕਿਵੇਂ ਪ੍ਰਸ਼ਾਸਨ ਰਾਤ ਆਉਂਦਾ, ਇਹ ਬਾਰੇ ਦੱਸਿਓ ਜੀ ਇਹਦੇ ਬਾਰੇ।
ਸਾਰੀ ਕਾਰਵਾਈ ਵੀਰੇ ਜਿਵੇਂ ਤੁਹਾਨੂੰ ਪਤਾ ਹੀ ਆ, ਪਹਿਲਾਂ ਜੋ ਆਪਾਂ ਪਹਿਲਾਂ ਵੀ ਇੰਟਰਵਿਊ ਕੀਤੀ ਆ, ਉਹਦੇ 'ਚ ਆਪਾਂ ਦੱਸਿਆ ਵੀ ਕੀ ਕੀ ਹਾਲਾਤ ਆ।
ਜੀ ਵੀਰੇ,
ਠੀਕ ਆ, ਸਾਡੀ ਇੱਕ ਜੋ ਅਸੀਂ ਚਿਣਗ ਲਾਈ ਆ, ਉਹਦੇ 'ਚ ਇੱਕ ਸਾਡੀ ਛੋਟੀ ਜਿਹੀ ਜਿੱਤ ਹੋਈ ਆ।
ਜੀ ਵੀਰੇ,
ਜਿੱਤ ਉਸ ਦਿਨ ਹੋ ਜਾਣੀ ਆ ਜਿੱਦਣ ਸਾਡੇ ਸਾਰੇ ਨੌਜਵਾਨ ਅਸੀਂ ਨਸ਼ਿਆਂ ਤੋਂ ਮੋੜ ਕੇ ਗਰਾਊਂਡਾਂ ਵੱਲ ਵਾਪਸ ਲੈ ਆਏ।
ਜੀ ਬਿਲਕੁਲ,
ਉਸ ਦਿਨ ਅਸੀਂ ਆਪਣੀ ਵੱਡੀ ਜਿੱਤ ਮੰਨਾਂਗੇ ਵੀ ਨਾਰੰਗਵਾਲ ਦੇ ਬੱਚੇ ਆ ਜਿਹੜੇ ਉਹ ਮੈਂ ਗਰਾਊਂਡਾਂ 'ਚ ਵਾਪਸ ਲੈ ਆਇਆ।
ਜੀ ਵੀਰੇ,
ਇਹ ਪਰਿਵਾਰ ਨੇ ਜਿਵੇਂ <coughs> ਤੁਸੀਂ ਦੇਖਿਆ ਹੀ ਆ ਪਿਛਲੇ ਸਮੇਂ 'ਚ ਡਾਇਰੈਕਟ ਫਿਰ ਸਾਨੂੰ ਵੀ ਧਮਕੀਆਂ ਦੇਣ ਲੱਗ ਗਏ ਸੀਗੇ ਤੇ ਨਸ਼ਾ ਡਾਇਰੈਕਟ ਉਹ ਕਹਿ ਰਹੇ ਸੀ ਕਿ ਅਸੀਂ ਵੇਚਦੇ ਆ, ਹੁਣ ਦੇ ਨਹੀਂ ਵੇਚਦੇ, ਵੇਚਾਂਗੇ।
ਬਿਲਕੁਲ। ਹੂੰ
ਉਸੇ ਤਰ੍ਹਾਂ ਜਿੱਦਾਂ ਹੀ ਇਹ ਵੀਡੀਓ ਵਾਇਰਲ ਹੁੰਦੀ ਆ, ਮੀਡੀਆ ਸਾਥ ਦਿੰਦਾ ਸਾਡਾ। ਉਸੇ ਤਰ੍ਹਾਂ ਸਰਦਾਰ ਜੀਵਨ ਸਿੰਘ ਸੰਗੋਵਾਲ ਸਾਡੇ ਏਰੀਏ ਦੇ ਐਮਐਲਏ ਆ ਜੋ, ਉਹਨਾਂ ਦੇ ਸੰਪਰਕ 'ਚ ਜਦੋਂ ਅਸੀਂ ਧਿਆਨ 'ਚ ਇਹ ਗੱਲ ਲੈ ਕੇ ਆਂਦੀ, ਉਹ ਇਹਦੇ ਉੱਤੇ ਇਮੀਡੀਏਟਲੀ ਐਕਸ਼ਨ ਲੈਂਦੇ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹ ਮੀਡੀਆ ਦੇ ਥਰੂ ਜਦੋਂ ਵੀਡੀਓ ਮਾਨ ਸਾਹਿਬ ਤੱਕ ਪਹੁੰਚਦੀ ਆ, ਪੰਜਾਬ ਦੇ ਮੁੱਖ ਮੰਤਰੀ ਤੱਕ, ਉਹ ਡਾਇਰੈਕਟ ਮੈਨੂੰ ਕਾਲ ਲਗਾ ਕੇ ਸਾਡੇ ਨਾਲ ਗੱਲ ਕਰਦੇ ਆ।
ਹੂੰ ਕੱਲ੍ਹ ਹੀ ਕਾਲ ਆਉਂਦੀ ਉਹਨਾਂ ਦੀ?
ਕੱਲ੍ਹ ਹੀ ਕਾਲ ਆਉਂਦੀ ਹੈ ਜੀ ਮੈਨੂੰ, ਕੱਲ੍ਹ ਸ਼ਾਮੀ ਨੀਅਰ ਅਬਾਊਟ ਸਾਢੇ ਛੇ ਸੱਤ ਵਜੇ ਦੇ ਟਾਈਮਿੰਗ ਤੇ ਉਹਨਾਂ ਦੀ ਮੈਨੂੰ ਕਾਲ ਆਉਂਦੀ ਆ।
ਹੂੰ ਕਿੰਨੇ ਕੁ ਵਜੇ ਦਾ ਟਾਈਮ ਸੀ? ਹੂੰ
ਪਹਿਲਾਂ ਮੈਨੂੰ ਆਪਣੇ ਕਮਿਸ਼ਨਰ ਸਾਹਿਬ ਦੀ ਕਾਲ ਆਉਂਦੀ ਆ ਕਿ ਮਾਨ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ।
ਹੂੰ
ਹਾਂਜੀ, ਉਹਨਾਂ ਦੇ ਥਰੂ ਫਿਰ ਮਾਨ ਸਾਹਿਬ ਮੈਨੂੰ ਕਾਲ ਕਰਦੇ ਆ।
ਹੂੰ
ਮਾਨ ਸਾਹਿਬ ਮੇਰੇ ਨਾਲ ਨੀਅਰ ਅਬਾਊਟ ਸੱਤ ਤੋਂ ਅੱਠ ਮਿੰਟ ਸਾਡੀ ਗੱਲ ਹੁੰਦੀ ਹੈ ਇਸ ਵਿਸ਼ੇ ਦੇ ਉੱਤੇ।
ਹੂੰ
ਉਹ ਮੇਰੇ ਤੋਂ ਪ੍ਰੋਪਰ ਸਿਚੁਏਸ਼ਨ ਜੋ ਬਣੀ ਹੋਈ ਸੀ ਪਿੰਡ ਦੀ, ਕੀ ਹਾਲਾਤ ਨੇ, ਉਹਨਾਂ ਬਾਰੇ ਮੈਂ ਉਹਨਾਂ ਨੂੰ ਦੱਸਦਾ।
ਹੂੰ
ਇਹਨਾਂ ਦੇ ਉੱਤੇ ਉਹਨਾਂ ਨੇ ਪੁੱਛਿਆ ਕਿ ਪਹਿਲਾਂ ਵੀ ਕੋਈ ਪਰਚਾ, ਜੋ ਵੀ ਸੀਗੀ ਸਿਚੁਏਸ਼ਨ ਵਾ, ਉਹਨਾਂ ਨੂੰ ਪ੍ਰੋਪਰ ਕਲੀਅਰ ਕੀਤੀ।
ਹੂੰ
ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਆਰਡਰ ਦਿੱਤੇ। ਐਸਐਸਪੀ ਸਾਹਿਬ ਨੇ ਅੱਧੇ ਘੰਟਾ ਘੰਟੇ ਦੇ ਵਿੱਚ ਨੀਅਰ ਅਬਾਊਟ ਉਹ ਸਾਡੇ ਪਿੰਡ ਆਪਣੀ ਫੋਰਸ ਦੇ ਨਾਲ ਪਹੁੰਚ ਗਏ ਤੇ ਇਮੀਡੀਏਟਲੀ ਉਹਨਾਂ ਨੂੰ ਅਰੈਸਟ ਪਾਈ ਗਈ ਉਹਨਾਂ ਦੋਨਾਂ ਦੀ।
ਅੱਛਾ, ਜਾਣੀ ਅਰੈਸਟ ਵੀ ਹੋ ਗਏ ਨੇ ਬੰਦੇ ਉਹ?
ਬਿਲਕੁਲ ਬਿਲਕੁਲ, ਉਹਨਾਂ ਮੀਆਂ ਬੀਬੀ ਦੇ ਦੋਨਾਂ ਦੀ ਅਰੈਸਟ ਪਾਈ ਗਈ ਤੇ ਉਹਨਾਂ ਤੋਂ ਕੁਝ ਰਿਕਵਰ ਵੀ ਹੋਇਆ ਵਾ, ਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਸੀ ਪ੍ਰਸ਼ਾਸਨ ਨੇ ਆਪਣੇ ਅਕੋਰਡਿੰਗ ਉਹਨਾਂ ਤੇ ਕੀਤੀ ਆ।
ਹੂੰ ਹੂੰ ਤੁਸੀਂ ਸਮਝਦੇ ਹੋ ਵੀ ਜਿਹੜੀ ਤੁਸੀਂ ਹਿੰਮਤ ਦਿਖਾਈ ਆ, ਇਹਦੇ ਨਾਲ ਹੋਰ ਲੋਕ ਵੀ ਜਾਗਣਗੇ, ਹੋਰ ਪਿੰਡਾਂ ਦੇ ਵਿੱਚ ਵੀ ਇਹ ਗੱਲ ਉੱਠੂਗੀ?
ਬਿਲਕੁਲ ਬਿਲਕੁਲ ਬਾਈ ਜੀ, ਕਿਉਂਕਿ ਆਪਾਂ ਜਿਵੇਂ ਦੇਖਦੇ ਹਾਂ ਜੀ, ਸਾਡਾ ਪਿੰਡ ਵੀ ਇੱਕ ਗਦਰੀ ਯੋਧਿਆਂ ਦਾ ਪਿੰਡ ਆ। ਮੈਂ ਪਹਿਲਾਂ ਵੀ ਦੱਸਿਆ ਸੀ, ਭਾਈ ਸਾਹਿਬ ਭਾਈ ਰਣਧੀਰ ਸਿੰਘ ਦਾ ਨਗਰ ਆ ਇਹ, ਜਸਟਿਸ ਗੁਰਨਾਮ ਸਿੰਘ ਦਾ ਨਗਰ ਆ।
ਹੂੰ ਹੂੰ ਹੂੰ
ਸਾਰਾਗੜ੍ਹੀ ਦੇ ਵਿੱਚ ਕੁਝ ਨੌਜਵਾਨ ਸ਼ਹੀਦ ਹੋਏ ਸੀ, ਉਹਨਾਂ ਦੇ ਵਿੱਚੋਂ ਇੱਕ ਸਰਦਾਰ ਭੋਲਾ ਸਿੰਘ, ਉਹ ਮੇਰੇ ਨਗਰ ਦੇ ਸੀਗੇ।
ਹੂੰ
ਲਾਹੌਰ ਦੇ ਪਹਿਲੇ ਡੀਸੀ, ਉਹ ਮੇਰੇ ਨਗਰ ਦੇ ਸੀਗੇ।
ਹੂੰ
ਸਾਡੇ ਵੱਡੇ ਵੱਡੇ ਅਫਸਰਾਂ ਦਾ ਪਿੰਡ ਵੱਜਿਆ ਜਾਂਦਾ ਇਹ ਉਸੇ ਤਰ੍ਹਾਂ।
ਹੂੰ
ਪਰ ਅੱਜ ਸਾਡੇ ਤੇ ਟੈਗ ਲੱਗ ਚੁੱਕਿਆ ਸੀ ਨਸ਼ਿਆਂ ਦਾ, ਕਿਉਂਕਿ ਹਰ ਕੋਈ ਕਹਿੰਦਾ ਵਾ ਕਿ ਭਗਤ ਸਿੰਘ ਜੰਮੇ ਜ਼ਰੂਰ ਪਰ ਸਾਡੇ ਘਰ ਨਾ ਜੰਮੇ।
ਹੂੰ ਹੂੰ
ਸਾਡੇ ਮੇਰੇ ਮਾਪੇ ਵੀ ਸ਼ਾਇਦ ਟੈਨਸ਼ਨ ਲੈਂਦੇ ਸੀਗੇ, ਮੇਰੀ ਮਾਤਾ ਜੀ ਨੂੰ ਬਹੁਤ ਟੈਨਸ਼ਨ ਸੀ, ਮੇਰਾ ਵੱਡਾ ਭਰਾ ਬਹੁਤ ਟੈਨਸ਼ਨ ਲੈਂਦਾ ਸੀ ਵੀ ਤੂੰ, ਪਰ ਮੇਰੇ ਅੰਦਰ ਸੋਚ ਸੀ ਕਿਉਂਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਜੋ ਚਾਰ ਤੋਂ ਪੰਜ ਸਾਲ ਪਹਿਲਾਂ, ਮੇਰਾ ਛੋਟਾ ਭਰਾ ਸੀ, ਮੇਰੇ ਤੋਂ ਇੱਕ ਅੱਧਾ ਸਾਲ ਛੋਟਾ ਸੀ, ਉਸ ਦੀ ਡੈਥ ਹੁੰਦੀ ਹੈ ਚਿੱਟੇ ਦੇ ਨਸ਼ੇ ਦੇ ਨਾਲ।
ਹੂੰ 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 ਹੂੰ
ਤੇ ਲਾਸਟ ਮੰਥ ਉਸ ਦੀ ਸਿਸਟਰ ਦੀ ਮੈਰਿਜ ਸੀ, ਉਹ ਬਾਹਰੋਂ ਆਉਂਦੀ ਆ ਤੇ ਉਹ ਬੇਟੀ ਜਦੋਂ ਆਪਣੇ ਸਿਰ ਤੇ ਮਹਾਰਾਜ ਸਵਾਰੀ ਲੈ ਕੇ ਆਉਂਦੀ ਆ, ਉਹ ਹੌਸਲੇ ਨਾਲ ਮਹਾਰਾਜ ਸਵਾਰੀ ਤਾਂ ਆਪਣੇ ਘਰੇ ਲੈ ਆਈ, ਬਟ ਜਦੋਂ ਉਹਨਾਂ ਦੀ ਮਾਤਾ ਕੋਲੇ, ਆਂਟੀ ਕੋਲੇ ਮੈਂ ਬੈਠਿਆ, ਉਹਨਾਂ ਦੇ ਜਦੋਂ ਹੰਝੂ ਅੱਖਾਂ 'ਚੋਂ ਮੈਂ ਦੇਖੇ, ਉਹਨਾਂ ਨੇ ਕਿਹਾ ਵੀ ਪੁੱਤ, ਅੱਜ ਅਸੀਂ ਯਾਦ ਕਰਦੇ ਹਾਂ ਅਮਨ ਨੂੰ ਕਿ ਅਗਰ ਅਮਨ ਹੁੰਦਾ ਤਾਂ ਮਹਾਰਾਜ ਸਵਾਰੀ ਅਮਨ ਘਰੇ ਲੈ ਕੇ ਆਉਂਦਾ।
ਹੂੰ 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 ਲੈ ਕੇ ਆਉਂਦਾ, ਬਿਲਕੁਲ।
ਉਸ ਟਾਈਮ ਮੇਰੇ ਅੰਦਰ ਹੋਰ ਜ਼ਿਆਦਾ ਅੱਗ ਲੱਗ ਗਈ। ਅਸੀਂ ਪਹਿਲਾਂ ਹੀ ਇਹਨਾਂ ਨੂੰ ਅਵੇਅਰ ਕਰ ਰਹੇ ਸੀ ਨਸ਼ਿਆਂ ਦੇ ਉੱਤੇ, ਫਿਰ ਅਸੀਂ ਇਹਨਾਂ ਤੇ ਹੋਰ ਸਟ੍ਰਿਕਟਲੀ ਹੋ ਗਏ ਕਿ ਤੁਸੀਂ ਨਸ਼ਾ ਇਹ ਬੰਦ ਕਰੋ।
ਹੂੰ ਹੂੰ
ਫਿਰ ਅਸੀਂ ਉੱਥੇ ਇੱਕ ਕਮੇਟੀ ਬਣਾਈ, ਟੀਮ ਸਾਡੀ ਪਹਿਰੇ ਲਾਉਣ ਲੱਗ ਗਈ, ਠੀਕਰੀ ਪਹਿਰੇ, ਅਸੀਂ ਉਹਨਾਂ ਦੇ ਉੱਤੇ ਕੰਮ ਕਰਦੇ ਗਏ।
ਹੂੰ
ਉਹੀ ਅੱਗੇ ਵੱਧਦੀ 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 ਅਸੀਂ ਇਸ ਮੁਕਾਮ ਤੱਕ ਪਹੁੰਚੇ ਕਿ ਅਸੀਂ ਉਹ ਨਸ਼ੇ ਨੂੰ ਠੱਲ ਪਾਈ ਆ, ਉਸ ਪਰਿਵਾਰ ਨੂੰ ਅਸੀਂ ਰੋਕ ਸਕੇ ਆ ਨਸ਼ੇ ਤੋਂ।
ਜਿਵੇਂ ਮੈਂ ਮੈਨੂੰ ਤੁਹਾਡੇ ਪਿੰਡ ਦੇ ਲੋਕ ਦੱਸਦੇ ਸੀਗੇ ਵੀ ਜਿਹੜੇ ਪਿਛਲੇ ਸਰਪੰਚ ਵੀ ਸੀ, ਦੋ ਹਜ਼ਾਰ ਸ਼ਾਇਦ ਸਤਾਰਾਂ ਦੀ ਘਟਨਾ ਕੋਈ ਦੱਸ ਰਹੇ ਸੀ ਵੀ ਉਹਨਾਂ ਨੇ ਵੀ ਕੋਸ਼ਿਸ਼ ਜ਼ਰੂਰ ਕੀਤੀ ਸੀ, ਪਰ ਉਹਨਾਂ ਤੋਂ ਇਹ ਰੁਕੇ ਨਹੀਂ ਬੰਦੇ, ਇਹ ਮਤਲਬ ਉਦੋਂ ਵੀ ਡਰੇ ਨਹੀਂ, ਮਤਲਬ ਉਹਨਾਂ ਨੇ ਸਰਪੰਚ ਡਰਾ ਲਿਆ। ਜਿਵੇਂ ਹੁਣ ਤੁਹਾਨੂੰ ਵੀ ਇਹਨਾਂ ਨੇ ਚਲੋ ਡਰਾਉਣ ਦੀ ਕੋਸ਼ਿਸ਼ ਕੀਤੀ ਸੀ।
ਸਾਡੇ ਆਂਟੀ ਸੀ ਗੁਰਪ੍ਰੀਤ ਕੌਰ ਤੇ ਉਹ ਸਰਪੰਚ ਸੀਗੇ ਜੇਈ ਅੰਕਲ ਦੇ ਘਰੋਂ, ਉਹਨਾਂ ਨੇ ਵੀ ਸੇਮ ਪ੍ਰੋਸੀਜਰ ਕੀਤਾ ਸੀ।
ਹੂੰ ਹੂੰ ਹੂੰ
ਸਾਰਿਆਂ ਨੂੰ ਅਸੀਂ ਇਹਨਾਂ ਨੇ ਇਕੱਠੇ ਹੋ ਕੇ ਘਰ ਘਰ ਜਾ ਕੇ ਕਿਹਾ ਸੀ ਵੀ ਬਾਈ ਜੀ ਨਸ਼ੇ ਤੁਸੀਂ ਪਹਿਲਾਂ ਜੋ ਵੇਚ ਲਏ ਵੇਚ ਲਏ, ਪਰ ਅੱਜ ਤੋਂ ਬਾਅਦ ਇਹ ਬੰਦ ਕਰ ਦਿਓ।
ਹੂੰ ਹੂੰ
ਬਟ ਉਸ ਟਾਈਮ ਇਹ ਥੋੜਾ ਟਾਈਮ, ਜਿਵੇਂ ਕਹਿੰਦੇ ਹਫਤਾ ਦਸ ਦਿਨ ਠੱਲ ਪਾਉਂਦੇ ਸੀਗੇ, ਜਿਵੇਂ ਪਹਿਲਾਂ ਅਸੀਂ ਵੀ ਇਹਨਾਂ ਨੂੰ ਸਮਝਾਇਆ ਸੀ, ਪੰਜ ਚਾਰ ਦਿਨ ਇਹ ਰੁਕਦੇ ਸੀਗੇ, ਬਟ ਉਸ ਤੋਂ ਬਾਅਦ ਇਹਨਾਂ ਦਾ ਕੰਮ ਖੁੱਲਮ ਖੁੱਲਾ ਚੱਲਦਾ ਸੀ।
ਹੂੰ ਜਿਵੇਂ ਤੁਸੀਂ ਦੱਸਿਆ ਸੀਗਾ ਵੀ ਪੰਚਾਇਤ ਦੇ ਵਿੱਚ ਵੀ ਤੁਸੀਂ ਨਸ਼ਾ ਖਤਮ ਕਰਨ ਦਾ ਮੁੱਦਾ ਰੱਖਿਆ ਸੀ, ਲੱਗਦਾ ਵੀ ਪਿੰਡ ਵਾਲਿਆਂ ਨੇ ਇਸੇ ਕਰਕੇ ਤੁਹਾਨੂੰ ਸਰਪੰਚੀ ਦਿੱਤੀ ਆ ਵੀ ਨੌਜਵਾਨ ਦੀ ਸੋਚ ਵਧੀਆ?
ਬਿਲਕੁਲ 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 ਬਿਲਕੁਲ, ਇੱਕ ਚੰਗੀ ਸੋਚ ਨੂੰ ਨੌਜਵਾਨਾਂ ਦੇ ਕਰਕੇ ਇੱਕ ਚੰਗੀ ਸੋਚ ਨੂੰ ਲੈ ਕੇ ਲੋਕ ਅੱਗੇ ਆਏ ਨੇ ਲੋਕਾਂ ਨੇ ਮੇਰਾ ਭਰਪੂਰ ਸਾਥ ਦਿੱਤਾ। ਇੱਕ ਵੱਡੀ ਲੀਡ ਦੇ ਨਾਲ ਨਾਰੰਗਵਾਲ ਦੇ ਵਿੱਚ ਉਹਨਾਂ ਨੇ ਮੈਨੂੰ ਸਰਪੰਚੀ ਦਾ ਫਤਵਾ ਦਿੱਤਾ। ਛੋਟੀ ਉਮਰ ਦੇ ਵਿੱਚ ਮੈਂ ਸਰਪੰਚ ਬਣਿਆ। ਸਾਡੇ ਵੀ ਸੁਪਨੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਆਪਣੇ ਗਰਾਊਂਡਾਂ ਵਾਪਸ ਬਣਾਈਏ ਤੇ ਮੈਂ ਇੱਕ ਤੁਹਾਡੇ ਜਰੀਏ ਵੀ ਮਾਨ ਸਾਹਿਬ ਨੂੰ ਵੀ ਅਪੀਲ ਕਰੂੰਗਾ, ਸਾਡੇ ਏਰੀਏ ਦੇ ਸਰਦਾਰ ਜੀਵਨ ਸਿੰਘ ਸੰਗੋਵਾਲ ਉਹਨਾਂ ਜੀ ਨੂੰ ਵੀ ਅਪੀਲ ਕਰੂੰਗਾ, ਐਮਐਲਏ ਸਾਹਿਬ ਨੂੰ, ਕਿਉਂਕਿ ਉਹਨਾਂ ਨੇ ਐਮਐਲਏ ਸਾਹਿਬ ਨੇ ਵੀ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਕਾਲ ਕਰਕੇ।
ਜੀ ਜੀ
ਉਹਨਾਂ ਨੇ ਮੈਨੂੰ ਕਿਹਾ ਸੀ ਤੈਨੂੰ ਅਸੀਂ ਐਪਰੀਸ਼ੀਏਟ ਵੀ ਕਰਾਂਗੇ, ਇਨਾਮ ਵੀ ਦੇਵਾਂਗੇ।
ਜੀ
ਮੈਂ ਤੁਹਾਡੇ ਜਰੀਏ ਇੱਕ ਮੰਗ ਕਰੂੰਗਾ ਕਿ ਸਾਡੇ ਪਿੰਡ ਦੇ ਲਈ ਗਰਾਊਂਡ ਜ਼ਰੂਰ ਐਮਐਲਏ ਸਾਹਿਬ ਧਿਆਨ ਦਿਓ, ਗਰਾਊਂਡ ਜ਼ਰੂਰ ਬਣਵਾਇਓ।
ਜੀ।
ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ 'ਚ ਜੋੜਨਾ ਚਾਹੁੰਦੇ ਹਾਂ, ਗਰਾਊਂਡਾਂ ਜ਼ਰੂਰ ਦਿਓ ਸਾਨੂੰ।
ਸੋ ਇਹਨਾਂ ਨੇ ਵੀ ਮਾਨ ਸਾਹਿਬ ਅਪੀਲ ਕੀਤੀ ਆ, ਮੁੱਖ ਮੰਤਰੀ ਸਾਹਿਬ, ਐਮਐਲਏ ਸਾਹਿਬ, ਡੀ ਸਾਹਿਬ, ਮੈਂ ਵੀ ਤੁਹਾਨੂੰ ਅਪੀਲ ਕਰੂੰਗਾ ਆਪਣੇ ਚੈਨਲ ਦੇ ਥਰੂ, ਕਿਉਂਕਿ ਇਹੋ ਜਿਹੇ ਜਿਹੜੇ ਸਰਪੰਚ ਨੇ ਇਹਨਾਂ ਨੂੰ ਅੱਜ ਆਈਡਲ ਦੇ ਰੂਪ ਦੇ ਵਿੱਚ ਪੇਸ਼ ਕਰਨਾ ਜ਼ਰੂਰੀ ਆ। ਜਿਵੇਂ ਨੌਜਵਾਨ ਦੇ ਅਵਾਰਡਸ ਮਿਲਦੇ ਨੇ ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਨੂੰ ਅਵਾਰਡਸ ਦਿੱਤੇ ਜਾਂਦੇ ਨੇ, ਤਾਂ ਇਸ ਸਰਪੰਚ ਨੂੰ ਜ਼ਰੂਰ ਅਵਾਰਡ ਦਿੱਤਾ ਜਾਵੇ। ਵੈਸੇ ਤਾਂ ਇਹਨੇ ਅਵਾਰਡ ਲੈਣ ਤੋਂ ਬਹੁਤ ਵੱਡਾ ਕੰਮ ਕਰ ਲਿਆ, ਇਹਨੂੰ ਅਵਾਰਡ ਦੀ ਲੋੜ ਨਹੀਂ, ਲੋਕਾਂ ਨੇ ਵੈਸੇ ਹੀ ਇਹਨੂੰ ਅਵਾਰਡ ਦਿੱਤਾ ਕਿਉਂਕਿ ਪੂਰਾ ਪੰਜਾਬ ਇਹਦੀ ਪਿੱਠ ਤੇ ਆ ਕੇ ਖੜ ਗਿਆ। ਪਰ ਫਿਰ ਵੀ ਲੋਕ ਜਾਂ ਨੌਜਵਾਨ ਮੁੰਡੇ ਕੰਮ ਕਰਨ, ਉਹਨਾਂ ਨੂੰ ਹੌਸਲਾ ਮਿਲੇ ਕਿ ਜੇ ਆਪਾਂ ਤੁਰਦੇ ਹਾਂ ਕਿਸੇ ਕੰਮ ਲਈ, ਰਸਤੇ ਮੁਸ਼ਕਲ ਹੁੰਦੇ ਨੇ, ਪਰ ਜੇ ਹਿੰਮਤ ਸਾਥ ਦੇਵੇ ਜਾਂ ਲੋਕ ਡਰਨ ਨਾ, ਤਾਂ ਫਿਰ ਮੰਜ਼ਿਲ ਪਾਈ ਜਾ ਸਕਦੀ ਆ। ਤਾਂ ਸਰਪੰਚ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀਗਾ ਵੀ ਜਿਵੇਂ ਆਪਾਂ ਪਿਛਲੀ ਵੀਡੀਓ ਕੀਤੀ, ਉਦੋਂ ਤੁਹਾਨੂੰ ਵੀ ਨਾਰਾਜ਼ਗੀ ਸੀ ਸਰਕਾਰ ਤੱਕ ਔਰ ਮੈਨੂੰ ਵੀ ਨਾਰਾਜ਼ਗੀ ਸੀ ਪ੍ਰਸ਼ਾਸਨ ਤੱਕ, ਸਰਕਾਰ ਤੱਕ, ਵੀ ਯਾਰ ਸਰਕਾਰ ਕੋਈ ਮਾੜਾ ਕੰਮ ਤਾਂ ਅਸੀਂ ਕਰ ਨਹੀਂ ਰਹੇਗੇ, ਚੰਗਾ ਕੰਮ ਕਰ ਰਹੇ ਹਾਂ, ਨਸ਼ੇ ਹੀ ਖਤਮ ਕਰ ਰਹੇ ਨੇ, ਜਿਹੜਾ ਕੋਹੜ ਲੱਗਿਆ ਹੋਇਆ, ਉਦੋਂ ਪ੍ਰਸ਼ਾਸਨ ਜਾਗਦਾ ਨਹੀਂ, ਸਾਥ ਨਹੀਂ ਦਿੰਦਾ, ਆਪਾਂ ਨਾਰਾਜ਼ਗੀ ਜ਼ਾਹਰ ਕਰਦੇ ਹਾਂ, ਹਨਾ, ਤੁਸੀਂ ਵੀ ਨਾਰਾਜ਼ਗੀ ਜ਼ਾਹਰ ਕਰਦੇ ਹੋ, ਪਰ ਹੁਣ ਸੰਤੁਸ਼ਟੀ ਆ ਵੀ ਸਰਕਾਰ ਦੇਰ ਆਈ ਦਰੁਸਤ ਆਈ।
ਨਹੀਂ, ਬਿਲਕੁਲ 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 ਦੇਰ ਆਏ ਦਰੁਸਤ ਆਏ, ਸੰਤੁਸ਼ਟੀ ਆਈ ਸਰਕਾਰ ਤੋਂ ਸਾਨੂੰ, ਪ੍ਰਸ਼ਾਸਨ ਤੋਂ ਵੀ ਹੁਣ ਸੰਤੁਸ਼ਟ ਆ ਅਸੀਂ ਕਿ ਹਾਂ ਉਹਨਾਂ ਨੇ ਸਖਤ ਕਾਰਵਾਈ ਕੀਤੀ ਆ। ਉਹਨਾਂ ਨੇ ਪਹਿਲਾਂ ਕਾਰਵਾਈ ਕੀਤੀ ਜ਼ਰੂਰ ਸੀ, ਬਟ ਬਹੁਤ ਛੋਟੀ ਕਾਰਵਾਈ ਕੀਤੀ ਸੀ।
ਹੂੰ
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਉਹਨਾਂ ਨੇ ਸਿਰਫ ਸੱਤ ਇਕਵੰਜਾ ਕੀਤੀ ਸੀ, ਨਾ ਤਾਂ ਉਹਨਾਂ ਨੇ ਕੋਈ ਉੱਥੇ ਰੇਡ ਮਾਰ ਕੇ ਉਹਨਾਂ ਦੇ ਘਰ ਦੇ ਵਿੱਚ ਚੈਕਿੰਗ ਕੀਤੀ ਕਿ ਉਹਨਾਂ ਦੇ ਕੋਲੇ ਨਸ਼ਾ ਹੈ ਜਾਂ ਨਹੀਂ ਹੈ।
ਹੂੰ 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 ਹੂੰ
ਜਦੋਂ ਹੁਣ ਉੱਪਰ ਤੱਕ ਗੱਲ ਗਈ, ਵੀਡੀਓ ਵਾਇਰਲ ਹੋਈ, ਮੀਡੀਆ ਨੇ ਸਾਥ ਦਿੱਤਾ, ਪੰਜਾਬ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ, ਉਸ ਤੋਂ ਬਾਅਦ ਪ੍ਰਸ਼ਾਸਨ ਜਾਗ ਗਿਆ ਜੀ।
ਹੂੰ ਜਾਗ ਗਿਆ। ਸਰਪੰਚ ਸਾਹਿਬ, ਜਿਵੇਂ ਮੈਂ ਤੁਹਾਨੂੰ ਇਹ ਵੀ ਜਾਣਨਾ ਚਾਹੁੰਦਾ ਵਾਂ ਬਈ ਜਿੱਦਣ ਉਹ ਨਸ਼ਾ ਤਸਕਰ, ਜਿਵੇਂ ਤੁਸੀਂ ਦੱਸਿਆ ਵੀ ਕੱਲ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਾਂ ਪਿੱਛੇ ਪਰਿਵਾਰ ਜਿਹੜਾ ਕੋਈ ਇਹਨਾਂ ਦਾ ਰਹਿੰਦਾ, ਉਸ ਤੋਂ ਬਾਅਦ ਤਾਂ ਨਹੀਂ ਕੋਈ ਸਰਗਰਮੀ ਕੀਤੀ ਉਹਨਾਂ ਨੇ?
ਨਹੀਂ ਨਹੀਂ, ਉਸ ਤੋਂ ਬਾਅਦ ਸ਼ਾਂਤ ਮਾਹੌਲ ਆ, ਨਾਰਮਲ ਆ, ਪਿੰਡ ਦੇ ਵਿੱਚ ਨਾਰਮਲ ਮਾਹੌਲ ਹੁੰਦਾ ਉਦਾਂ ਹੀ ਆ, ਕੋਈ ਉਸ ਤੋਂ ਬਾਅਦ ਸਰਗਰਮੀ ਹਜੇ ਕੋਈ ਨਹੀਂ ਹੋਈ।
ਹੂੰ ਕੋਈ ਨਹੀਂ ਕੀਤੀ ਗਈ। ਤੇ ਜਿਵੇਂ ਉਹ ਜਿਹੜੇ ਨੌਜਵਾਨ ਆ ਰਹੇ ਸੀ ਨਸ਼ਾ ਲੈਣ, ਉਸ ਤੋਂ ਬਾਅਦ ਉਹ ਵੀ ਨਹੀਂ ਕੋਈ ਆਇਆ, ਹਨਾ?
ਨਹੀਂ, ਨੌਜਵਾਨ ਨਹੀਂ ਆਏ ਕਿਉਂਕਿ ਹੁਣ ਜੋ ਸੋਸ਼ਲ ਮੀਡੀਆ ਦੇਖਦੇ ਆ ਜਾਂ ਮੀਡੀਆ ਦੇਖਦੇ ਆ, ਉਹ ਉੱਥੋਂ ਅਵੇਅਰ ਹੋ ਚੁੱਕੇ ਆ।
ਇੱਕ ਸਰਪੰਚ ਸਾਹਿਬ, ਤੁਸੀਂ ਵੀ ਮੈਨੂੰ ਕਿਹਾ ਸੀਗਾ ਔਰ ਮੈਨੂੰ ਕਈ ਪਰਿਵਾਰਾਂ ਦੇ ਵੀ ਫੋਨ ਆਏ ਸੀਗੇ ਵੀ ਜਿਹੜੇ ਤੁਸੀਂ ਨਸ਼ਾ ਲੈਣ ਆਏ ਸੀਗੇ ਬੱਚੇ, ਵੀ ਉਹਨਾਂ ਦੀ ਫੋਟੋ ਬਲਰ ਕਰਕੇ ਪਾਉਂਦੇ। ਤਾਂ ਮੇਰੀ ਕੋਸ਼ਿਸ਼ ਸੀਗੀ ਵੀ ਬਲਰ ਤਾਂ ਨਹੀਂ ਸੀ ਕੀਤਾ ਵੀ ਯਾਰ ਪਤਾ ਲੱਗੇ ਮਾਪਿਓ ਨੂੰ ਵੀ ਸਾਡੇ ਬੱਚੇ ਕਰਦੇ ਕੀ ਆ, ਅਸੀਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਕਰਾਉਣਾ ਚਾਹੁੰਦੇ। ਸਰਪੰਚ ਸਾਹਿਬ, ਬਹੁਤ ਮਾਪਿਆਂ ਦਾ ਇਹ ਡਰ ਆ ਵੀ ਸਾਡੇ ਬੱਚਿਆਂ ਤੇ ਕੋਈ ਕਾਰਵਾਈ ਨਾ ਕਰਨ ਜਿਹੜੇ ਉਹ ਨਸ਼ਾ ਲੈਣ ਆਏ ਇਸ ਪਿੰਡ 'ਚ ਤੁਸੀਂ ਫੜੇ ਸੀ, ਚਲੋ ਛੱਡਤੇ ਸੀ, ਉਹਨਾਂ ਨੂੰ ਸਮਝਾ ਕੇ ਤੋਰਤਾ ਸੀ, ਤੁਸੀਂ ਕੋਈ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਯੋਜਨਾ ਬਣਾਈ ਹੈ ਕਿ ਉਹ ਬੱਚਿਆਂ ਤੇ ਕੋਈ ਕਾਰਵਾਈ ਨਾ ਕਰੇ ਪੁਲਿਸ ਕਿਸੇ?
ਨਹੀਂ ਨਹੀਂ, ਬਿਲਕੁਲ ਬਿਲਕੁਲ। ਹੁਣ ਵੀ ਮੈਂ ਸਰਾਭੇ ਤੋਂ ਆਇਆ।
ਜੀ
ਸਰਾਭੇ ਇੱਕ ਫੰਕਸ਼ਨ ਸੀਗਾ, ਡਰੱਗ ਦੇ ਉੱਤੇ ਹੀ ਸੀਗਾ।
ਜੀ ਵੀਰੇ।
ਉੱਥੇ ਡੀਐਸਪੀ ਸਾਹਿਬ ਵੀ ਬੈਠੇ ਸੀ ਵਰਿੰਦਰ ਸਰ, ਤੇ ਐਸਐਚਓ ਸਾਹਿਬ ਵੀ ਸੀਗੇ ਜੋਧਾਂ ਤੋਂ ਦਵਿੰਦਰ ਸਰ।
ਹੂੰ
ਉੱਥੇ ਵੀ ਇਹੀ ਗੱਲ ਹੋਈ ਆ ਕਿ ਉਹਨਾਂ ਦਾ ਕਸੂਰ ਨਹੀਂ ਹੈ ਜੋ ਨਸ਼ਿਆਂ ਤੇ ਲੱਗੇ ਆ।
ਹੂੰ
ਅਸੀਂ ਉਹਨਾਂ ਨੂੰ ਇੱਕ ਮਾੜੀ ਨਿਗਾਹ ਦੇ ਨਾਲ ਨਾ ਦੇਖੀਏ, ਅਸੀਂ ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਲੈ ਕੇ ਆਈਏ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ।
ਹੂੰ
ਸਾਡੀ ਲੜਾਈ ਉਹਨਾਂ ਨਾਲ ਨਹੀਂ, ਸਾਡੀ ਲੜਾਈ ਉਹਨਾਂ ਨਾਲ ਆ ਜੋ ਇਹ ਵੇਚ ਰਹੇ ਆ, ਜੋ ਇਹ ਜੜ ਲਾ ਰਹੇ ਆ।
ਹੂੰ ਹੂੰ
ਸਾਡੀ ਲੜਾਈ ਉਹਨਾਂ ਦੇ ਨਾਲ ਆ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਉਹਨਾਂ ਨੌਜਵਾਨਾਂ ਨੂੰ ਤੰਗ ਨਾ ਕਰੀਏ। ਹਾਂ, ਉਹਨਾਂ ਨੂੰ ਵੀ ਅਪੀਲ ਕਰਦਾ ਵਾਂ, ਅਗਰ ਤੁਸੀਂ ਮਾੜੀ ਸੰਗਤ ਦੇ ਵਿੱਚ ਫਸ ਚੁੱਕੇ ਹੋ, ਤੁਹਾਨੂੰ ਕਿਸੇ ਪ੍ਰਕਾਰ ਦੀ ਮੈਡੀਸਨ ਚਾਹੀਦੀ ਆ, ਐਨ ਆਰ ਆਈ ਵੀਰ ਜਾਂ ਪਿੰਡਾਂ ਵਾਲੇ ਪੰਚ ਸਰਪੰਚ ਸਾਰੇ ਤਿਆਰ ਬੈਠੇ ਆ, ਸਾਡੀ ਟੀਮ ਵੀ ਤਿਆਰ ਬੈਠੀ ਆ, ਅਸੀਂ ਤੁਹਾਡਾ ਸਾਥ ਦਿਆਂਗੇ, ਅਸੀਂ ਤੁਹਾਨੂੰ ਮੈਡੀਸਨ ਲੈ ਕੇ ਦਿਆਂਗੇ, ਤੁਸੀਂ ਇਸ ਦਲਦਲ ਚੋਂ ਬਾਹਰ ਆਓ। ਉਹਨਾਂ ਚੋਂ ਇੱਕ ਵੀਡੀਓ ਮੈਂ ਤੁਹਾਨੂੰ ਦੱਸ ਵੀ ਦਿੰਨਾ, ਇੱਕ ਲਹਿਰੇ ਤੋਂ ਇੱਕ ਮੁੰਡਾ ਸੀਗਾ, ਜੋ ਆਪਾਂ ਵੀਡੀਓ ਪਾਈਆਂ ਨੇ, ਉਹਦੇ ਵਿੱਚ ਇੱਕ ਲਹਿਰੇ ਤੋਂ ਮੁੰਡਾ ਸੀਗਾ, ਉਹ ਹਾਲਾਂਕਿ ਨਸ਼ਾ ਨਹੀਂ ਕਰਦਾ, ਉਹ ਕਿਸੇ ਦੇ ਨਾਲ ਆਇਆ ਸੀ, ਉਸ ਦੇ ਘਰੇ ਉਹ ਬੰਦਾ ਲੇਬਰ ਦਾ ਕੰਮ ਕਰਦਾ ਸੀਗਾ, ਉਹ ਉਸ ਦੇ ਨਾਲ ਆਇਆ ਸੀਗਾ ਤੇ ਉਹ ਮੁੰਡਾ ਨਸ਼ੇ ਨਹੀਂ ਕਰਦਾ।
ਹਾਂਜੀ। ਹੂੰ ਲੈਣ ਆਇਆ ਸੀ। ਹੂੰ
ਉਹਨਾਂ ਦੀ ਫੈਮਿਲੀ ਦੇ ਮੈਨੂੰ ਬਹੁਤ ਕਾਲ ਆਈ ਸੀ, ਮੈਂ ਬੇਨਤੀ ਕਰਦਾ ਉਹਦੇ ਲਈ ਮਾਫੀ ਵੀ ਮੰਗਦੇ ਆ, ਬਟ ਉਹ ਮੁੰਡਾ ਨਸ਼ਾ ਨਹੀਂ ਕਰਦਾ ਜੀ, ਉਹਦੇ ਨਾਲ ਦਾ ਜੋ ਉਹਨਾਂ ਦੇ ਘਰੇ ਲੇਬਰ ਦਾ ਕੰਮ ਕਰਦਾ ਸੀ ਮੁੰਡਾ, ਉਹ ਕਰਦਾ ਨਸ਼ਾ।
ਤੇ ਇਹ ਤੋਂ ਸਬਕ ਵੀ ਲੈਣਾ ਚਾਹੀਦਾ ਵੀ ਆਟੇ ਨਾਲ ਪਲੇਥਣ ਵੀ ਲੱਗ ਜਾਂਦਾ, ਵੀ ਗਲਤ ਬੰਦੇ ਦਾ ਕਦੇ ਵੀ ਸਾਥ ਨਾ ਦਿਓ।
ਲੱਗ ਜਾਂਦਾ, ਲੱਗ ਜਾਂਦਾ। ਨਹੀਂ ਨਹੀਂ, ਮੈਂ ਉਸ ਮੁੰਡੇ ਨੂੰ ਪਰਸਨਲੀ ਵੀ ਮਿਲਿਆ ਜਾ ਕੇ, ਤੇ ਮੈਂ ਉਸ ਨੂੰ ਵੀ ਸਮਝਾਇਆ ਵੀ ਦੇਖ, ਅੱਜ ਤੈਨੂੰ ਇੱਕ ਛੋਟੀ ਜਿਹੀ ਸਿੱਖਿਆ ਹੀ ਸਮਝ ਇਹਨੂੰ, ਵੀ ਅੱਜ ਜੇ ਤੂੰ ਕਿਸੇ ਦੇ ਨਾਲ ਲੈਣ ਆਇਆ, ਤੈਨੂੰ ਪਤਾ ਵੀ ਕਿੱਥੇ ਚੱਲਿਆ ਜਾਂ ਨਹੀਂ ਚੱਲਿਆ, ਕੱਲ ਨੂੰ ਕਿਸੇ ਵੱਡੀ ਸਮੱਸਿਆ ਦੇ ਵਿੱਚ ਵੀ ਤੁਹਾਨੂੰ ਫਸਾ ਸਕਦੇ ਆ।
ਜੀ ਬਿਲਕੁਲ ਘਿਰ ਸਕਦੇ ਹੋ। ਬਿਲਕੁਲ। ਸਰਪੰਚ ਸਾਹਿਬ, ਮੇਰਾ ਆਖਰੀ ਸਵਾਲ ਤੁਹਾਨੂੰ ਵੀ ਜਿਵੇਂ ਤੁਸੀਂ ਪਿੰਡ ਚੋਂ ਤਾਂ ਚਲੋ ਇੱਕ ਵਾਰੀ ਜਿੱਤ ਪਾ ਲਈ ਆ, ਪਿੰਡ ਤੋਂ ਬਾਹਰ ਵੀ ਕੋਈ ਵੱਡੀ ਆਪਦੀ ਟੀਮ ਬਣਾ ਕੇ ਪੰਜਾਬ ਲੈਵਲ ਤੇ ਜਾਂ ਜ਼ਿਲ੍ਹੇ ਲੈਵਲ ਤੇ ਕੋਈ ਕਰ ਰਹੇ ਹੋ ਇਕੱਠੇ ਲੋਕ ਵੀ ਆਪਾਂ ਨਸ਼ਿਆਂ ਦੇ ਖਿਲਾਫ ਇਹ ਜਿਹੜੀ ਮੁਹਿੰਮ ਵੱਡੀ ਛੇੜੀ ਜਾਵੇ?
ਨਹੀਂ, ਬਿਲਕੁਲ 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 ਬਿਲਕੁਲ, ਵੱਡੀ ਮੁਹਿੰਮ ਅਸੀਂ ਛੇੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਹੀ ਡਿਸਕਸ ਕਰਦੇ ਆ ਰਹੇ ਸੀ ਹੁਣ ਵੀ ਰਸਤੇ 'ਚ, ਤੇ ਸਾਡਾ ਆਲੇ ਦੁਆਲੇ ਦੇ ਪੰਚ ਸਰਪੰਚਾਂ ਨਾਲ ਵੀ ਕੰਟੈਕਟ ਹੋਇਆ ਵਾ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਸਾਡਾ ਵੀ ਸਾਥ ਦਿਓ, ਉਹ ਵੀ ਅੱਗੇ ਲੱਗਣ ਨੂੰ ਤਿਆਰ ਬੈਠੇ ਆ।
ਹੂੰ ਹੂੰ
ਅਸੀਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਟੀਮਾਂ ਬਣਾ ਕੇ ਇਸ ਦੇ ਉੱਤੇ ਕੰਮ ਕਰਾਂਗੇ ਤਾਂ ਜੋ ਇਹ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ।
ਅ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਬਹੁਤ ਛੱਡਣਾ ਵੀ ਚਾਹੁੰਦੇ ਹੁੰਦੇ ਨੇ, ਪਰ ਉਹਨਾਂ ਨੂੰ ਸਹੀ ਜਿਹੜੀ ਹੈ ਨਾ ਵੀ ਸਿੱਖਿਆ ਨਹੀਂ ਮਿਲਦੀ ਗੀ, ਜਾਂ ਕਹਿ ਲਓ ਵੀ ਉਹ ਜਿਹੜੇ ਡਰੱਗ ਸੈਂਟਰ ਜਿੱਥੇ ਛੁਡਾਏ ਜਾਂਦੇ ਨੇ, ਐਡਿਕਸ਼ਨ ਸੈਂਟਰ ਬਣੇ ਹੋਏ ਨੇ, ਉੱਥੇ ਵੀ ਉਹਨਾਂ ਦੀ ਇਹ ਸ਼ਿਕਾਇਤ ਰਹਿੰਦੀ ਆ ਵੀ ਸਾਡੇ ਨਾਲ ਯਾਰ ਕੁੱਟਮਾਰ ਜ਼ਿਆਦਾ ਹੁੰਦੀ ਆ, ਹਨਾ।
ਬਿਲਕੁਲ ਬਿਲਕੁਲ, ਸਿੱਖਿਆ ਨਹੀਂ ਮਿਲਦੀ, ਕੁੱਟ ਮਾਰ ਜਾ।
ਤਾਂ ਕੋਈ ਇਸ ਤਰ੍ਹਾਂ ਦਾ ਤੁਸੀਂ ਉਪਰਾਲਾ ਕਰਨ ਦੀ ਸੋਚ ਰਹੇ ਹੋ ਵੀ ਉਹਨਾਂ ਨੂੰ ਮਨੋਵਿਗਿਆਨਿਕ ਡਾਕਟਰਾਂ ਦੀ ਟੀਮ ਬਣਾ ਕੇ ਜਾਂ ਉਹਨਾਂ ਨੂੰ ਮਨੋਵਿਗਿਆਨਿਕ ਤੌਰ ਤੇ ਤਿਆਰ ਕੀਤਾ ਜਾ ਸਕੇ?
ਬਿਲਕੁਲ, ਮਨੋਵਿਗਿਆਨਿਕ ਉਹਨਾਂ ਦੀ ਵੀ ਲੋੜ ਆ, ਮਨੋਵਿਗਿਆਨਿਕ ਡਾਕਟਰਾਂ ਦੀ ਵੀ। ਆਪਾਂ ਬੱਚੇ ਨੂੰ ਜਿਵੇਂ ਇੱਕ ਜੇਕਰ ਉਹਨਾਂ ਦਾ ਮਾੜੀ ਸੰਗਤ ਦੇ ਨਾਲ ਕਨੈਕਟ ਹੋਇਆ ਹੋਇਆ, ਸਭ ਤੋਂ ਪਹਿਲਾਂ ਤਾਂ ਉਹ ਕਨੈਕਟ ਨੂੰ ਤੋੜਨ ਦੀ ਲੋੜ ਆ ਕਿ ਆਪਾਂ ਡਰੀਏ ਨਾ ਕਿ ਕੱਲ ਨੂੰ ਬੱਚਾ ਨੂੰ ਕੁਝ ਹੋ ਜਾਊਗਾ, ਇਕੱਲੇ ਨੂੰ ਕੁਝ ਨਹੀਂ ਹੁੰਦਾ, ਕੋਈ ਬਹੁਤਾ ਵੱਡਾ ਕੰਮ ਨਹੀਂ ਹੁੰਦਾ। ਬੱਚੇ ਦਾ ਜਦੋਂ ਮਨ ਤੇ ਦਿਮਾਗ ਇੱਕ ਪਾਸੇ ਸਹੀ ਪਾਸੇ ਚਲਿਆ ਗਿਆ, ਉਹਨੂੰ ਖੇਡਾਂ ਵੱਲ ਜੋੜੋ, ਉਹਨੂੰ ਗਰਾਊਂਡਾਂ ਦੇ ਨਾਲ ਜੋੜੋ, ਉਹਨੂੰ ਚੰਗੇ ਪਾਸੇ ਜੋੜੋ, ਚੰਗੀਆਂ ਕਿਤਾਬਾਂ ਦੇ ਨਾਲ ਜੋੜੋ, ਛੱਡ ਸਕਦੇ ਆ।
ਹੂੰ ਹੂੰ
ਤੇ ਉਹਨੂੰ ਮੈਡੀਸਨ ਦੀ ਬਹੁਤ ਘੱਟ ਲੋੜ ਹੁੰਦੀ ਆ, ਜ਼ਿਆਦਾ ਸਮਝਾਉਣ ਦੀ ਲੋੜ ਹੁੰਦੀ ਆ।
ਸਮਝਾਉਣ ਦੀ ਲੋੜ ਹੁੰਦੀ ਹੈ।
ਤਾਂ ਮੈਂ ਸਰਪੰਚ ਸਾਹਿਬ ਕੋਲੇ ਨਾ ਵੀਡੀਓ ਇਹਨਾਂ ਦੀ ਇੱਕ ਪਹਿਲਾਂ ਵੀ ਪਾਈ ਸੀ ਫੇਸਬੁੱਕ ਨਾਲ, ਮੇਰੇ ਨਾਲ ਐਡ ਨੇ, ਮੇਰੇ ਦੋਸਤ ਵੀ ਨੇ। ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀਗੀ ਕਿ ਮੇਰੇ ਪਿੰਡ ਦੇ ਵਿੱਚੋਂ ਕੋਈ ਵੀ ਬੱਚਾ ਜਿਹੜਾ ਪੜ੍ਹਨਾ ਚਾਹਵੇ ਉਹਨੂੰ ਪੜ੍ਹਾਇਆ ਜਾਊਗਾ, ਕੋਈ ਆਈ ਪੀ ਐਸ I S the course ਕਰਨਾ ਚਾਹਵੇ, ਕਿਉਂਕਿ ਆਮ ਲੋਕਾਂ ਨੂੰ, ਆਪਾਂ ਨੂੰ ਸਾਰਿਆਂ ਨੂੰ ਸ਼ਿਕਾਇਤ ਹੁੰਦੀ ਆ ਕਿ ਸਾਡੇ ਬੱਚੇ ਹੁਣ ਵਿਦੇਸ਼ ਜਾਣਾ ਚਾਹੁੰਦੇ ਨੇ, ਕੋਈ ਅਫਸਰ ਨਹੀਂ ਬਣਨਾ ਚਾਹੁੰਦਾ। ਤਾਂ ਇਹਨਾਂ ਨੇ ਉਹ ਪਹਿਲ ਕਦਮੀ ਕੀਤੀ ਸੀ। ਆਉਣਾ ਮੈਂ ਉਦੋਂ ਸੀ, ਪਰ ਮੁੱਦਾ ਹੁਣ ਇਹ ਮਿਲ ਗਿਆ। ਇੱਕ ਵਾਰੀ ਮੈਂ ਚਾਹੁੰਦਾ ਉਹਦੇ ਬਾਰੇ ਵੀ ਡਿਟੇਲ ਦੇ ਵਿੱਚ ਦੱਸ ਦਿਓ ਜੀ।
ਹਾਂਜੀ, ਉਹਦੇ ਤੇ ਅਸੀਂ ਪਹਿਲ ਕਦਮੀ, ਕਿਉਂਕਿ ਸਾਡਾ ਮੁੱਦਾ ਹੀ ਮੇਨ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਪਹਿਲੀ ਇੰਟਰਵਿਊ ਦੇ ਵਿੱਚ, ਵੀ ਗਲੀਆਂ ਨਾਲੀਆਂ ਬਣਦੀਆਂ ਰਹਿਣੀਆਂ ਨੇ।
ਬਣਦੀਆਂ ਰਹਿਣੀਆਂ, ਹਾਂਜੀ,
ਸਾਡਾ ਮੇਨ ਮੁੱਦਾ ਹੀ ਇਹ ਸੀ ਕਿ ਅਸੀਂ ਆਪਣੀ ਪਨੀਰੀ ਨੂੰ ਸਾਂਭ ਲਈਏ, ਉਹ ਜੜ੍ਹਾਂ ਨੂੰ ਸਾਂਭ ਲਈਏ ਪੰਜਾਬ ਦੀਆਂ ਨੂੰ, ਅਸੀਂ ਗਰਾਊਂਡਾਂ ਵੱਲ ਜੋੜ ਦਈਏ, ਪੜ੍ਹਾਈ ਵੱਲ ਜੋੜ ਦਈਏ। ਕਿਉਂਕਿ ਅੱਜ ਸਾਡੇ ਸ਼ਿਕਾਇਤ ਕੀ ਹੁੰਦੀ ਆ ਕਿ ਸਰਕਾਰ ਦੇ ਵਿੱਚ ਵੱਡੇ ਅਫਸਰਾਂ ਦੇ ਅਹੁਦਿਆਂ ਤੇ ਜਿਹੜੇ ਆ ਉਹਨਾਂ ਦੇ ਪੰਜਾਬ ਦੇ ਬੱਚੇ ਨਹੀਂ ਹੈ, ਬਾਹਰਲੀਆਂ ਸਟੇਟਾਂ ਦੇ ਬੱਚੇ ਆਉਂਦੇ ਆ, ਕਿਉਂਕਿ ਉਹਨਾਂ ਨੂੰ ਗਾਈਡੈਂਸ ਨਹੀਂ ਮਿਲ ਰਹੀ।
ਬਿਲਕੁਲ ਬਿਲਕੁਲ, ਹੂੰ
ਸਾਨੂੰ ਵੀ ਗਾਈਡੈਂਸ ਉਸ ਸਮੇਂ ਸ਼ਾਇਦ ਨਹੀਂ ਮਿਲੀ ਹੈਗੀ।
ਬਿਲਕੁਲ,
ਅਸੀਂ ਚਾਹੁੰਦੇ ਹਾਂ ਕਿ ਉਸ ਗਾਈਡੈਂਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਕਿਸੇ ਨੇ ਵੀ I P S, I A S, P C S, U P S C ਦਾ ਕੋਈ ਵੀ ਐਗਜ਼ਾਮ ਦੀ ਤਿਆਰੀ ਕਰਨੀ ਆ, ਸਾਡੇ ਪਿੰਡ ਦਾ ਬੱਚਾ ਵਾ ਉਹ, ਉਹਦਾ ਸਾਰਾ ਖਰਚਾ ਸਾਡੀ ਪੰਚਾਇਤ ਕਰੇਗੀ, ਸਾਡੀ ਟੀਮ ਕਰੇਗੀ। ਸਾਡੀ ਪੰਚਾਇਤ ਪੰਜ ਸਾਲ ਬਾਅਦ ਰਹੇ ਨਾ ਰਹੇ, ਬਟ ਸਾਡੀ ਟੀਮ ਅੱਗੇ ਵੀ ਉਹ ਖਰਚਾ ਕਰੇਗੀ।
ਹੂੰ
ਉਹਨਾਂ ਨੂੰ ਅਸੀਂ ਪੜ੍ਹਾਵਾਂਗੇ, ਉਹਦਾ ਸਾਰਾ ਖਰਚਾ ਅਸੀਂ ਚੱਕਾਂਗੇ।
ਜੀ ਬਾਈ, thank you ਬਾਈ ਜੀ, ਤੁਸੀਂ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ।
ਸੋ ਬਾਈ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਸ਼ੇਅਰ ਇਸ ਕਰਕੇ ਕਰਿਓ ਕਿਉਂਕਿ ਅੱਜ ਪੰਜਾਬ ਨੂੰ ਇਹੋ ਜਿਹੇ ਸੋਚ ਵਾਲੇ ਨੌਜਵਾਨਾਂ ਦੀ ਲੋੜ ਆ ਜਿਹੜੇ ਪੰਜਾਬ ਨੂੰ ਸਹੀ ਸੇਧ ਦੇ ਸਕਣ। ਜਿਹੜਾ ਪੰਜਾਬ ਆਪਣਾ ਰੰਗਲਾ ਪੰਜਾਬ ਆ, ਜਾਂ ਜਿਹਨੂੰ ਕਹਿੰਦੇ ਵੀ ਹੁਣ ਭਟਕਿਆ ਹੋਇਆ ਪੰਜਾਬ ਆ, ਉਹ ਭਟਕੇ ਹੋਏ ਪੰਜਾਬ ਨੂੰ ਮੁੜ ਪਹਿਲੇ ਵਾਲਾ ਪੰਜਾਬ ਬਣਾ ਲਈਏ। ਪਹਿਲਾਂ ਵੀ ਜਦੋਂ ਅਗਵਾਈ ਚੰਗੀ ਮਿਲਦੀ ਸੀ ਤਾਂ ਕੰਮ ਵੀ ਚੰਗੇ ਹੁੰਦੇ ਸੀ ਤੇ ਪੰਜਾਬ ਵੀ ਚੰਗਾ ਲੱਗਦਾ ਸੀ। ਅਗਵਾਈ ਚੰਗੀ ਦੀ ਲੋੜ ਆ। ਸੋ ਇਹੋ ਜਿਹੇ ਨੌਜਵਾਨ ਉਪਰਾਲਾ ਕਰ ਰਹੇ ਨੇ, ਇਹਨਾਂ ਦੀ ਜਿੰਨਾ ਹੌਸਲਾ ਅਫਜ਼ਾਈ ਕੀਤੀ ਜਾਵੇ ਉਨੀ ਥੋੜ੍ਹੀ ਆ। ਧੰਨਵਾਦ ਜੀ। ਮੈਂ ਤੇ ਮੇਰਾ ਸਾਥੀ ਪ੍ਰਦੀਪ ਧਾਲੀਵਾਲ ਜਲਦ ਹੀ ਨਵੀਂ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।